ਮੈਂ ਕਿਹਾ, ਸਰ, ਸਾਨੂੰ ਥੋੜੇ ਜਿਹੇ ਸਾਲ ਦੇ ਦਿਓ ਕਿ ਦਾਅਵਾ ਕਰ ਦਾਂਗੇ ਪੰਜਾਬ ਦੇ ਵਿੱਚ ਸਟਬਲ ਬਰਨਿੰਗ ਬੰਦ ਹੋ ਜਾਏਗੀ। And Secretary Union Territory asked me ਕਿ ਐਸਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਜਾਂ ਪੰਜਾਬ ਪੁਲਿਸ ਕੀ ਕਰ ਰਹੀ ਹੈ ਕਿ ਤੁਸੀਂ ਸਟਬਲ ਬਰਨਿੰਗ ਜ਼ੀਰੋ ਕਰ ਦੋਗੇ? ਮੈਂ ਕਿਹਾ ਜੀ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਕੁਝ ਨਹੀਂ ਕਰ ਰਿਹਾ, ਪੰਜਾਬ ਸਰਕਾਰ ਕੁਝ ਨਹੀਂ ਕਰ ਰਹੀ, ਅਸੀਂ 3 ਕਰੋੜ ਪੰਜਾਬੀ ਮਿਲ ਕੇ ਕਰ ਰਹੇ ਹਾਂ। ਅਸੀਂ ਧਰਤੀ ਦਾ ਪਾਣੀ ਖਤਮ ਕਰਨ ਤੇ ਲੱਗੇ ਹੋਏ ਹਾਂ। ਜਦੋਂ ਧਰਤੀ ਦਾ ਪਾਣੀ ਖਤਮ ਹੋਊਗਾ, ਕਿਹੜਾ ਝੋਨਾ ਲੱਗਣਾ, ਕਿਹੜਾ ਝੋਨਾ ਫਿਰ ਬਰਨ ਹੋਣਾ? ਔਰ ਜਦ ਕਿ ਸੱਚਾਈ ਇਹ ਹੈ ਕਿ ਝੋਨਾ ਪੰਜਾਬ ਦੀ ਫਸਲ ਹੈ ਹੀ ਨਹੀਂ, ਪਰ ਸਾਡੇ ਜ਼ਿਮੀਂਦਾਰਾਂ ਨੇ ਧੱਕੇ ਨਾਲ ਚਾਹੇ ਜਿਵੇਂ ਮਰਜ਼ੀ ਝੋਨਾ ਲਾ ਲਾ ਕੇ, ਲਾ ਲਾ ਕੇ ਪੰਜਾਬ ਨੂੰ ਉਹਨਾਂ ਹਾਲਾਤਾਂ 'ਚ ਭੇਜਤਾ ਜਿੱਥੇ ਕਦੀ ਰੇਗਿਸਤਾਨ ਹੁੰਦਾ ਸੀ। ਝੋਨਾ ਸਮੁੰਦਰੀ ਇਲਾਕਿਆਂ ਦੀ ਫਸਲ ਹੈ, ਪਰ ਅਸੀਂ ਨਹੀਂ ਸਮਝਦੇ। ਅਸੀਂ ਚੌਲ ਕਿੰਨੇ ਕੁ ਖਾਂਦੇ ਹਾਂ? ਸਿਰਫ 5%, ਬੀਜਦੇ ਜਿੰਨਾ ਸਾਰਾ ਬਾਹਰ। ਕਾਰਨ ਕੀ ਹੈ ਕਿ ਅਸੀਂ ਪਾਣੀ ਨਾਲ ਕਿਉਂ ਨਹੀਂ ਜੁੜੇ? ਉਹਦਾ ਸਭ ਤੋਂ ਵੱਡਾ ਕਾਰਨ ਕੀ ਸੀ ਕਿ ਸਾਡੇ ਮਾਪੇ ਨੇ ਸਾਨੂੰ ਪਾਣੀ ਨਾਲ ਜੋੜਿਆ ਹੀ ਨਹੀਂ। ਜੋੜਿਆ ਕਾਹਦੇ ਨਾਲ? ਰੋਟੀ ਨਾਲ। ਪੁੱਤ ਪੜ੍ਹ ਲੈ, ਰੋਟੀ ਕਿਵੇਂ ਕਮਾਏਗਾ? ਧੀਏ ਕੰਮ ਕਰ ਲੈ, ਰੋਟੀ ਕਿਵੇਂ ਬਣਾਏਗੀ? ਤੇ ਪਾਣੀ ਨਾਲ ਤਾਂ ਕਿਸੇ ਨੇ ਜੋੜਿਆ ਹੀ ਨਹੀਂ। ਜੇ ਪੁੱਛੇ ਉਹਨਾਂ ਮਾਪੇ ਨੂੰ, ਜੇ ਪਾਣੀ ਨਾ ਹੋਇਆ ਤਾਂ ਕਿੱਥੋਂ ਆਟਾ ਹੋ ਜੂ, ਕਿੱਥੋਂ ਆਟਾ ਗੁੰਨਿਆ ਜਾਊਗਾ, ਕਿੱਥੋਂ ਤੁਸੀਂ ਸਬਜ਼ੀ ਬਣਾ ਲਓਗੇ, ਕਿੱਥੋਂ ਤੁਸੀਂ ਭਾਜੀ ਬਣਾ ਲਓਗੇ? ਮੂਲ ਪਾਣੀ ਸੀ।